ਇਹ ਸਾਰੀ ਜਿਹੜਾ ਹਨਾ ਸਟਾਕ ਲੱਗਿਆ ਹੈ ਚਾਰ ਸੌ ਉਣੰਜਾ ਦਾ। ਤਾਂ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਲਓ ਜੀ, ਖੜੇ ਸੀ ਜੀ ਰਾਈਡਰ ਸ਼ੂਜ਼ ਸੁਨਾਮ। ਹਾਂਜੀ ਦੋਸਤੋ, ਇਹਨਾਂ ਦੀ ਜਿਹੜੀ ਲੋਕੇਸ਼ਨ ਹੈ ਜੀ ਅੰਡਰ ਬ੍ਰਿਜ ਦੇ ਕੋਲ ਹੈ ਤੇ ਬੜੀ ਸੋਹਣੀ ਸੋਹਣੀ ਵੈਰਾਈਟੀ ਭੈਣਾਂ ਲਈ ਤੇ ਭਰਾਵਾਂ ਲਈ ਘੈਂਟ ਹੈ ਪੂਰੀ ਵੈਰਾਈਟੀ। ਆਜੋ ਆਪਾਂ ਦਿਖਾਉਣੇ ਆ ਤੇ ਪੂਰੇ ਵਾਜਬ ਰੇਟ ਚਾਰ ਸੌ ਉਣੰਜਾ ਤੱਕ ਦੇ ਇਹਨਾਂ ਕੋਲੇ ਬੜੇ ਘੈਂਟ ਘੈਂਟ ਸ਼ੂ ਤੇ ਘੈਂਟ ਘੈਂਟ ਵੈਲੀਆਂ, ਘੈਂਟ ਘੈਂਟ ਚੱਪਲਾਂ। ਤੇ ਆਜੋ ਫਿਰ ਦਿਖਾਉਣੇ ਆ, ਵੀਡੀਓ ਨਾਲ ਬਣੇ ਰਹੋ ਤੇ ਸ਼ੇਅਰ ਜ਼ਰੂਰ ਕਰ ਦਿਓ। ਚਾਰ ਸੌ ਉਣੰਜਾ ਰੁਪਏ ਤੁਸੀਂ ਦੇਖ ਸਕਦੇ। ਹੋਰ ਵੀ ਕੱਢੀ ਜਾ ਵੀਰੇ ਨਾਲ ਦੀ ਨਾਲ। ਆਹ ਦੇਖੋ ਕਿੰਨੀ ਸੋਹਣੀ ਵੈਰਾਈਟੀ ਹੈ।
ਆ ਲਓ ਜੀ, ਆ ਵੀ ਚਾਰ ਸੌ ਉਣੰਜਾ ਰੁਪਏ।
ਆ ਵੀ ਚਾਰ ਸੌ ਉਣੰਜਾ ਰੁਪਏ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਆ ਵੀ ਚਾਰ ਸੌ ਉਣੰਜਾ ਰੁਪਏ ਦੇਖ ਸਕਦੇ ਹੋ ਤੁਸੀਂ ਹਨਾ। ਬਹੁਤ ਸੋਹਣੀ ਸੋਹਣੀ ਵੈਰਾਈਟੀ ਹੈ, ਬਹੁਤ ਹੀ ਵਾਜਬ ਰੇਟ ਨੇ ਇਹਦੇ, ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਈਓ ਹਨਾ।
ਆ ਲਓ ਜੀ, ਆ ਵੀ ਚਾਰ ਸੌ ਉਣੰਜਾ ਰੁਪਏ।
ਆ ਵੀ ਚਾਰ ਸੌ ਉਣੰਜਾ।
ਹਾਂਜੀ।
ਸੋਹਣੀਆਂ ਹਨਾ ਰਕਾਬੀਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀਏ ਕਿਉਂਕਿ ਇਸ ਰੇਟ ਤੇ ਮੈਨੂੰ ਨਹੀਂ ਲੱਗਦਾ ਇੰਨੀ ਫਾਈਨ ਕੁਆਲਿਟੀ ਤੁਹਾਨੂੰ ਕਿਤੋਂ ਮਿਲੂਗੀ। ਤੇ ਹੋਰ ਵੀਰੇ ਦਿਖਾਈ ਕੁੜੀ।
ਆ ਲਓ ਜੀ, ਚਾਰ ਸੌ ਉਣੰਜਾ।
ਤੇ ਆਹ ਲਓ ਜੀ, ਬੜਾ ਸੋਬਰ ਜਿਹਾ ਪੀਸ ਹੈ। ਆ ਵੀ ਬਲੈਕ ਹੈ, ਦੇਖ ਸਕਦੇ ਹੋ ਤੁਸੀਂ ਹਨਾ।
ਇਹ ਵੀ ਚਾਰ ਸੌ ਉਣੰਜਾ ਰੁਪਏ ਜੀ।
ਇਹ ਵੀ ਚਾਰ ਸੌ ਉਣੰਜਾ।
ਹਾਂਜੀ ਹਾਂਜੀ।
ਇਹ ਸਾਰੀ ਜਿਹੜਾ ਹਨਾ ਸਟਾਕ ਲੱਗਿਆ ਹੈ ਚਾਰ ਸੌ ਉਣੰਜਾ ਦਾ। ਤਾਂ ਤੁਸੀਂ ਇੱਕ ਵਾਰ ਉਰੇ ਵਿਜ਼ਿਟ ਕਰੋਗੇ, ਚੁਆਇਸ ਜਦੋਂ ਕਰੋਗੇ ਨਾ, ਤੁਸੀਂ ਆਪ ਹੀ ਉਲਝ ਜਾਓਗੇ। ਇੰਨੀ ਸੋਹਣੀ ਵੈਰਾਈਟੀ ਹੈ ਤੇ ਇੰਨਾ ਵਧੀਆ ਰੇਟ ਹੈ। ਤੇ ਵੀਰੇ ਜਿਵੇਂ ਆਹ ਸ਼ਾਈਨਿੰਗ ਜਿਹੀਆਂ ਕਰਦੀਆਂ ਆਹ ਵਾਲੀਆਂ,
ਇਹ ਵੀ ਵੀਰੇ ਚਾਰ ਸੌ ਉਣੰਜਾ ਰੁਪਏ ਜੀ।
ਇਹ ਮਹਿੰਗੀਆਂ ਤਾਂ ਨਹੀਂ ਹੈਗੀਆਂ?
ਨਾ ਜੀ ਨਾ ਜੀ ਨਾ ਜੀ ਨਾ ਜੀ।
ਲਓ ਜੀ, ਦੇਖ ਸਕਦੇ ਹੋ ਤੁਸੀਂ ਚਾਰ ਸੌ ਉਣੰਜਾ ਰੁਪਏ 'ਚ ਤੁਹਾਨੂੰ ਇੰਨੀ ਸੋਹਣੀ ਵੈਰਾਈਟੀ ਮਿਲ ਮਿਲਣ ਜਾ ਰਹੀ ਹੈ। ਆਹ ਦੇਖੋ, ਆਹ ਕਿੰਨੀ ਸੋਹਣੀ ਹੈ, ਕਿੰਨੀ ਪਿਆਰੀ ਲੱਗ ਰਹੀ ਹੈ ਇਹ। ਤਾਂ ਤੁਸੀਂ ਦੇਖ ਸਕਦੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਫੈਂਸੀ ਚੱਪਲਾਂ ਹਨਾ, ਤਾਂ ਦੇਖ ਸਕਦੇ ਹੋ। ਇਹ 'ਚ ਵੀ ਦਿਖਾਓ ਵੀਰੇ ਕੋਈ ਵੈਰਾਈਟੀ।
ਆ ਦੇਖੋ ਜੀ, ਚਾਰ ਸੌ ਉਣੰਜਾ ਰੁਪਏ।
ਇਹ ਵੀ ਚਾਰ ਸੌ ਉਣੰਜਾ।
ਹਾਂਜੀ ਹਾਂਜੀ।
ਆਹ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਚੱਪਲ ਹੈ, ਸਿਰਫ ਚਾਰ ਸੌ ਉਣੰਜਾ।
ਆ ਲਓ ਜੀ, ਆ ਵੀ ਚਾਰ ਸੌ ਉਣੰਜਾ ਰੁਪਏ।
ਆਹ ਵੀ ਚਾਰ ਸੌ ਉਣੰਜਾ।
ਹਾਂਜੀ ਹਾਂਜੀ
ਤੇ ਆਹ ਦੇਖੋ ਜੀ, ਬੜੀ ਸੋਹਣੀ, ਜਿਵੇਂ ਵਿਆਹ ਸ਼ਾਦੀਆਂ ਦਾ ਅਗਲਾ ਜਿਵੇਂ ਸੀਜ਼ਨ ਚੱਲਣ ਵਾਲਾ, ਤਾਂ ਤੁਸੀਂ ਬਹੁਤ ਸੋਹਣੀ ਵੈਰਾਈਟੀ ਤੇ ਵਾਜਬ ਰੇਟ ਤੇ ਤੁਸੀਂ ਉਰੋਂ ਲੈ ਸਕਦੇ ਹੋ ਹਨਾ। ਤਾਂ ਦੇਖੋ ਤੁਸੀਂ, ਆ ਵੀ ਵੀਰੇ ਚਾਰ ਸੌ ਉਣੰਜਾ।
ਹਾਂਜੀ ਹਾਂਜੀ ਹਾਂਜੀ, ਚਾਰ ਸੌ ਉਣੰਜਾ ਜੀ।
ਆ ਜਿਹੜੀਆਂ ਵੀ ਸਕਰੀਨ 'ਚ ਤੁਹਾਨੂੰ ਦਿਖ ਰਹੀਆਂ ਹਨਾ, ਚਾਰ ਸੌ ਉਣੰਜਾ ਰੁਪਏ ਦੀਆਂ ਹੈਗੀਆਂ ਨਾ।
ਇਹ ਸਾਰੀਆਂ ਚਾਰ ਸੌ ਉਣੰਜਾ ਜੀ।
ਤੁਸੀਂ ਦੇਖ ਸਕਦੇ ਹੋ ਬੜੇ ਸੋਹਣੇ ਸੋਹਣੀਆਂ ਇਹ ਚੱਪਲਾਂ ਨੇ, ਬੜੀ ਸੋਹਣੀ ਸੋਹਣੀ ਵੈਰਾਈਟੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਕੁਝ ਚੱਪਲਾਂ ਤਾਂ ਤੁਹਾਨੂੰ ਵੀਡੀਓ 'ਚ ਹੀ ਪਸੰਦ ਆ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਸੋਹਣੀ ਚੱਪਲਾਂ ਤੇ ਇਹਨਾਂ ਦੀ ਜਿਹੜੀ ਵੀਰੇ ਕੁਆਲਿਟੀ ਵੀ ਵਧੀਆ ਫਾਈਨ ਹੈ, ਕੋਈ ਵੀ ਚੱਲਣਗੀਆਂ ਪੂਰੀ ਘੈਂਟ ਹੈ।
ਹਾਂਜੀ ਹਾਂਜੀ, ਬੈਸਟ ਕੁਆਲਿਟੀ ਜੀ। ਹਾਂਜੀ ਹਾਂਜੀ ਹਾਂਜੀ।
ਤੇ ਲਓ ਜੀ, ਦੇਖ ਸਕਦੇ ਹੋ ਤੁਸੀਂ। ਚੱਲ
ਅਗਲੀ ਵੈਰਾਈਟੀ ਆ ਚੁੱਕੀ ਹੈ ਦੋਸਤੋ ਪੰਜ ਸੌ ਉਣੰਜਾ।
ਇਹ ਪੰਜ ਸੌ ਉਣੰਜਾ ਦੀ ਹੈ ਇਹ।
ਹਾਂਜੀ ਹਾਂਜੀ।
ਲਓ ਜੀ, ਹੁਣ ਹੈਗਾ ਪੰਜ ਸੌ ਉਣੰਜਾ ਵਾਲਾ ਜਿਹੜਾ ਸਟਾਕ ਹੈ ਇਹ, ਤੁਸੀਂ ਦੇਖ ਸਕਦੇ ਹੋ। ਉਹ ਦੇਖੋ ਕਿੰਨਾ ਸੋਹਣਾ ਸਲੀਪਰ ਹੈ ਹਨਾ। ਆਹ ਵਾਲਾ ਸਲੀਪਰ ਹੈ ਪੰਜ ਸੌ ਉਣੰਜਾ ਰੁਪਏ 'ਚ। ਜਿਵੇਂ ਪਾਰਟੀ ਵਗੈਰਾ ਜਾਂ ਵਿਆਹ ਸ਼ਾਦੀਆਂ ਦਾ ਟਾਈਮ ਹੈ, ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਇੰਨੇ ਰੁਪਏ 'ਚ ਇੰਨੀ ਸੋਹਣੀ ਕੁਆਲਿਟੀ ਕਿਤੋਂ ਮਿਲੂਗੀ ਹਨਾ। ਇਸ ਤੋਂ ਇਲਾਵਾ ਤੁਸੀਂ ਸਕਰੀਨ 'ਚ ਦੇਖ ਰਹੇ ਹੋ ਬਹੁਤ ਸੋਹਣੇ ਸੋਹਣੇ ਸਲੀਪਰ, ਬਹੁਤ ਸੋਹਣੀਆਂ ਸੋਹਣੀਆਂ ਚੱਪਲਾਂ।
ਤੁਸੀਂ ਦੇਖੋ, ਮੈਨੂੰ ਲੱਗਦਾ ਤੁਸੀਂ ਸਕਰੀਨ 'ਚੋਂ ਵੀ ਬਹੁਤ ਚੀਜ਼ਾਂ ਪਸੰਦ ਕਰਕੇ ਲੈ ਜਾਓਗੇ। ਤਾਂ ਇਹਨਾਂ ਦੀ ਜਿਹੜੀ ਲੋਕੇਸ਼ਨ ਹੈ ਜੀ ਅੰਡਰ ਬ੍ਰਿਜ ਕੋਲੇ ਹਨਾ, ਰਾਈਡਰ ਸ਼ੂਜ਼ ਇਹਨਾਂ ਦੀ ਜਿਹੜੀ ਦੁਕਾਨ ਹੈ, ਉਹਨਾਂ ਦਾ ਨਾਮ ਹੈ ਇਹ। ਤਾਂ ਤੁਸੀਂ ਦੇਖ ਸਕਦੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਅੱਗੇ ਮੈਰਿਜ ਵਗੈਰਾ ਜਾਂ ਪਾਰਟੀ ਵਗੈਰਾ। ਆਹ ਦੇਖੋ ਕਿੰਨੀ ਸੋਹਣੀ ਚੱਪਲ ਹੈ, ਇਹਦਾ ਵੀ ਰੇਟ ਸੇਮ ਹੀ ਹੈ। ਤਾਂ ਉਸ ਤੋਂ ਬਾਅਦ ਆ ਗਏ ਜੀ ਪੰਜਾਬੀ ਜੁੱਤੀ। ਇਹਦਾ ਕੀ ਹੈ ਵੀਰੇ ਪੰਜਾਬੀ ਜੁੱਤੀਆਂ ਦਾ?
ਪੰਜ ਸੌ ਉਣੰਜਾ ਜੀ।
ਇਹ ਵੀ ਪੰਜ ਸੌ ਉਣੰਜਾ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਸਾਰੀ ਵੈਰਾਈਟੀ ਇਹਨਾਂ ਕੋਲ ਇਹ। ਆਹ ਦੇਖੋ ਕਿੰਨੀ ਸੋਹਣੀ ਜੁੱਤੀ ਹੈ, ਸਿਰਫ ਪੰਜ ਸੌ ਉਣੰਜਾ ਰੁਪਏ 'ਚ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਉਸ ਤੋਂ ਬਾਅਦ ਫਿਰ ਆ ਗਏ ਆਪਾਂ, ਇਹ ਵੀ ਪੰਜ ਸੌ ਉਣੰਜਾ।
ਪੰਜ ਸੌ। ਹਾਂਜੀ ਹਾਂਜੀ, ਪੰਜ ਸੌ ਉਣੰਜਾ।
ਲਓ ਜੀ, ਇੱਥੇ ਵੀ ਦਿਖਾ ਕੋਈ ਵੈਰਾਈਟੀ ਘੈਂਟ ਜੀ ਕੋਈ ਵੈਲੀ।
ਆ ਲਓ ਜੀ।
ਤੇ ਆਹ ਲਓ ਜੀ, ਪੰਜ ਸੌ ਉਣੰਜਾ ਰੁਪਏ ਦੀ ਹੈਗੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਹਦੀ ਕੁਆਲਿਟੀ ਵੀ ਬੈਸਟ ਹੈ, ਵੀ ਚੱਲਣ ਨੂੰ ਵੀ ਪੂਰੀਆਂ ਹਨਾ, ਵੀ ਐਵੇਂ ਦਾ ਯਾਰ ਕੋਈ ਨਹੀਂ ਹੈਗਾ ਵੀ ਇਹ ਕੋਈ ਸੇਲ ਵਾਲਾ ਹਨਾ ਸਿਸਟਮ ਹੈ, ਪਰ ਪੂਰਾ ਲੈਦਰ ਵਗੈਰਾ ਜਾਂ ਹੋਰ ਇਹਨਾਂ ਦੀ ਜਿਹੜੀ ਬਣਤਰ ਹੈ ਪੂਰੀ ਘੈਂਟ ਹੈ, ਕੰਫਰਟ ਹੈ ਪੂਰਾ।
ਹਾਂਜੀ ਹਾਂਜੀ, ਵਧੀਆ ਜੀ ਵਧੀਆ, ਬਹੁਤ ਕੰਫਰਟੇਬਲ।
ਤੇ ਆਹ ਦੇਖੋ ਜੀ ਸਿੰਪਲ ਜੁੱਤੀਆਂ ਨੇ ਹਨਾ। ਤਾਂ ਬੜੀ ਸੋਹਣੀ ਸੋਹਣੀ ਵੈਰਾਈਟੀ ਤੁਹਾਨੂੰ ਉਰੇ ਦੇਖਣ ਨੂੰ ਮਿਲੂਗੀ। ਆਹ ਕੱਢੀ ਵੀਰੇ ਆਹ ਵਾਲਾ,
ਆ ਲਓ ਜੀ।
ਆਹ ਦੇਖੋ ਜੀ ਸਿਰਫ ਪੰਜ ਸੌ ਉਣੰਜਾ ਰੁਪਏ 'ਚ ਤੁਸੀਂ ਦੇਖ ਸਕਦੇ ਹੋ ਨਾ ਕਿੰਨੀ ਸੋਹਣੀ ਇਹਦੀ ਲੁੱਕ ਹੈ। ਤੇ ਬਾਕੀ ਜਿਵੇਂ ਮੈਂ ਇਹਨੂੰ ਕੈਰੀ ਕੀਤਾ ਹੋਇਆ ਤਾਂ ਇਹਦੀ ਜਿਹੜੀ ਕੁਆਲਿਟੀ ਹੈ ਉਹ ਵੀ ਬੈਸਟ ਹੈ, ਕਿਉਂਕਿ ਇਕੱਲੀ ਇਹ ਸੋਹਣੀਆਂ ਨਹੀਂ ਲੱਗ ਰਹੀਆਂ ਦੋਸਤੋ, ਇਹਨਾਂ ਦੀ ਜਿਹੜੀ ਕੁਆਲਿਟੀ ਹੈ ਉਹ ਵੀ ਬਹੁਤ ਸੋਹਣੀ ਆ। ਆਹ ਦੇਖੋ ਕਿੰਨੀ ਸੋਹਣੀ ਵੈਲੀ ਆ ਵੀ, ਬੜੀ ਪਿਆਰੀ ਹੈ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਇੰਨੇ ਵਾਜਬ ਰੇਟ 'ਤੇ ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਤੋਂ ਹੈ ਨਾ ਇਹੋ ਜਿਹਾ ਤੁਹਾਨੂੰ ਫੁੱਟਵੇਅਰ ਮਿਲੂਗਾ। ਲਓ ਜੀ ਆ ਗਏ ਜੀ ਫਿਰ ਸ਼ੂਜ਼ 'ਤੇ, ਇਹ ਆ ਗਏ ਜੀ ਚਾਰ ਸੌ ਉਣੰਜਾ ਰੁਪਏ। ਤਾਂ ਇਹ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਵੈਰਾਈਟੀ ਹੈ, ਸਿਰਫ ਚਾਰ ਸੌ ਉਣੰਜਾ ਰੁਪਏ 'ਚ ਹੈ ਨਾ। ਮੈਨੂੰ ਲੱਗਦਾ ਤੁਸੀਂ ਵੀਡੀਓ ਦੇਖ ਕੇ ਬਹੁਤ ਕੁਛ ਇੱਥੋਂ ਹੈ ਨਾ ਬਾਏ ਕਰ ਲਓਗੇ, ਕਿਉਂਕਿ ਮੈਂ ਸਾਰਾ ਕੁਛ ਤੁਹਾਨੂੰ ਵੀਡੀਓ 'ਚ ਦਿਖਾ ਰਿਹਾ। ਤਾਂ ਵੀਡੀਓ ਸ਼ੇਅਰ ਕਰਨਾ ਵੀ ਫਰਜ਼ ਬਣਦਾ, ਕਿਉਂਕਿ ਹਰ ਇੱਕ ਭੈਣ ਕੋਲੇ ਜਾਂ ਭਰਾ ਕੋਲੇ ਇਹ ਵੀਡੀਓ ਜਾਣੀ ਚਾਹੀਦੀ ਹੈ। ਆਹ ਦੇਖੋ ਕੁਆਲਿਟੀ ਬੜੀ ਫਾਈਨ ਹੈ ਇਹਨਾਂ ਦੀ ਸਾਰਿਆਂ ਦੀ ਹੈ ਨਾ।
ਹਾਂਜੀ,
ਆਹ ਦੇਖੋ ਪੂਰੀ, ਆਹ ਦੇਖੀ ਵੀਰੇ, ਆਹ ਕੱਢੀਆਂ ਵਾਲਾ।
ਆਹ ਵਾਲੇ।
ਹਾਂ ਲਓ ਜੀ ਸਿਰਫ ਚਾਰ ਸੌ ਉਣੰਜਾ ਰੁਪਏ। ਤਾਂ ਜਿਹੋ ਜਿਹਾ ਹੈ ਨਾ ਰੇਟ ਹੈ, ਮੈਨੂੰ ਨਹੀਂ ਲੱਗਦਾ ਇਸ ਰੇਟ 'ਚ ਤੁਹਾਨੂੰ ਇੰਨਾ ਇੰਨੇ ਸੋਹਣੇ ਸੋਹਣੇ ਸ਼ੂ ਅਤੇ ਇੰਨੇ ਸੋਹਣੇ ਸੋਹਣੇ ਵੈਲੀਆਂ ਤੁਹਾਨੂੰ ਇੱਥੋਂ ਮਿਲਣਗੀਆਂ। ਉਸ ਤੋਂ ਬਾਅਦ ਆ ਗਈ ਜੀ ਥੋੜ੍ਹੀ ਜਿਹੀ ਹਾਈ ਰੇਂਜ ਅੱਠ ਸੌ ਨੜਿਨਵੇਂ, ਪਰ ਮੈਨੂੰ ਨਹੀਂ ਲੱਗਦਾ ਇਹ ਤੁਹਾਨੂੰ ਅੱਠ ਸੌ ਨੜਿਨਵੇਂ 'ਚ ਵੀ ਕਿਤੇ ਇਹੋ ਜਿਹੇ ਸ਼ੂਜ਼ ਦੇਖਣ ਨੂੰ ਮਿਲਣੇ, ਕਿਉਂਕਿ ਬਹੁਤ ਸੋਹਣੀ ਵਰਾਇਟੀ ਹੈ। ਤੁਸੀਂ ਆਪ ਦੇਖ ਸਕਦੇ ਹੋ ਨਾ ਕਿੰਨੇ ਸੋਹਣੇ ਸੋਹਣੇ ਸ਼ੂ ਨੇ। ਆਹ ਦੇਖੋ ਨਿਊ ਬੈਲੈਂਸ ਬਹੁਤ ਹੀ ਵਾਜਬ ਰੇਟ ਨੇ ਜੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਵੀ ਦੇਖੋ ਪੂਰੇ ਹਨਾ। ਸਕਰੀਨ ਮੈਂ ਪੂਰੇ ਦੇ ਪੂਰੇ ਤੁਹਾਨੂੰ ਹਨਾ ਸਾਰੀ ਸਟਾਕ ਦਿਖਾ ਰਿਹਾ ਵੀ ਤਾਂ ਜੋ ਤੁਹਾਨੂੰ ਸਕਰੀਨ 'ਚੋਂ ਵੀ ਪਸੰਦ ਆ ਸਕਣ। ਆਹ ਦੇਖੋ, ਨਿਊ ਬੈਲੈਂਸ ਦਾ ਇਹ ਮਾਡਲ ਹੈ। ਦੇਖੋ, ਬੜਾ ਸੋਹਣਾ ਸ਼ੂ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਸਿਰਫ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ 'ਚ ਤੁਸੀਂ ਇੱਕ ਵਧੀਆ ਬ੍ਰਾਂਡ ਟਾਈਪ ਸ਼ੂ ਲਿਜਾ ਸਕਦੇ ਹੋ। ਆ ਵੀਰੇ, ਆ ਕੱਢੀ ਆਹ ਵਾਲਾ, ਆ ਵੀ ਬੜਾ ਸ਼ੂ ਘੈਂਟ ਆ ਵਾਲਾ।
ਆ ਲਓ।
ਲਓ ਜੀ, ਆਹ ਦੇਖੋ, ਅੱਠ ਸੌ ਨੜਿਨਵੇਂ ਰੁਪਏ। ਆਹ ਤੁਸੀਂ ਦੇਖ ਸਕਦੇ ਹੋ ਵੈਰਾਈਟੀ ਅੱਠ ਸੌ ਨੜਿਨਵੇਂ ਰੁਪਏ 'ਚ। ਤਾਂ ਕੁਆਲਿਟੀ ਵੀ ਮੈਨੂੰ ਬਹੁਤ ਵਧੀਆ ਲੱਗ ਰਹੀ ਹੈ, ਕਿਉਂਕਿ ਮੈਂ ਇਸ ਨੂੰ ਹਨਾ ਕੈਰੀ ਕੀਤਾ ਹੈ, ਮੈਨੂੰ ਵਧੀਆ ਲੱਗ ਰਿਹਾ ਇਹ ਵੀ ਇਹਦੀ ਕੁਆਲਿਟੀ ਫਾਈਨ ਹੈ। ਲਓ ਜੀ, ਆ ਗਈ ਭਰਾ ਕੋਲੇ ਹਨਾ ਵੀਰਾਂ ਲਈ ਘੈਂਟ ਵੈਰਾਈਟੀ ਲੈਦਰ ਸ਼ੂ ਨੇ। ਆਜੋ ਆਪਾਂ ਗੱਲਬਾਤ ਕਰਦੇ ਹਾਂ ਫਿਰ। ਇਹ ਕਿੰਨੇ ਦਾ ਵੀਰੇ ਸਾਰਾ ਸੈਕਸ਼ਨ?
ਇਹ ਸਾਰਾ ਸੈਕਸ਼ਨ ਵੀਰੇ ਚਾਰ ਸੌ ਉਣੰਜਾ ਰੁਪਏ।
ਚਾਰ ਸੌ ਉਣੰਜਾ ਰੁਪਏ ਦੀ।
ਹਾਂਜੀ ਹਾਂਜੀ।
ਲਓ ਜੀ, ਬੈਲੀ ਤੁਹਾਨੂੰ ਦਿਖਾ ਕੋਈ ਘੈਂਟ ਜੀ ਬੈਲੀ।
ਆ ਲਓ ਜੀ।
ਆਹ ਲਓ ਜੀ, ਤੁਸੀਂ ਹਨਾ ਕਿੰਨੇ ਵਧੀਆ ਸ਼ੂ ਹੈ, ਦੇਖ ਸਕਦੇ ਹੋ ਤੁਸੀਂ। ਚਾਰ ਸੌ ਉਣੰਜਾ ਰੁਪਏ, ਸਿਰਫ ਚਾਰ ਸੌ ਉਣੰਜਾ ਰੁਪਏ ਦਾ ਹੈਗਾ।
ਹਾਂਜੀ ਹਾਂਜੀ।
ਹੋਰ ਦਿਖਾ ਦੇ ਕੱਢ ਕੇ ਕੋਈ। ਤੇ ਲਓ ਜੀ, ਵਧੀਆ ਵਧੀਆ ਸ਼ੂ ਚਾਰ ਸੌ ਉਣੰਜਾ ਰੁਪਏ।
ਆ ਲਓ ਜੀ।
ਆਹ ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਹਨਾ ਲੈਦਰ ਬੈਲੇ ਇੱਕ ਬਹੁਤ ਵਧੀਆ ਤੇ ਸਿਰਫ ਚਾਰ ਸੌ ਉਣੰਜਾ ਰੁਪਏ।
ਹਾਂਜੀ ਹਾਂਜੀ।
ਤੇ ਕੁਆਲਿਟੀ ਵੀ ਪੂਰੀ ਫਾਈਨ ਹੈ ਦੋਸਤੋ, ਕੁਆਲਿਟੀ ਪੂਰੀ ਘੈਂਟ ਹੈ। ਚਾਰ ਸੌ ਉਣੰਜਾ ਰੁਪਏ। ਇਹ ਤੋਂ ਬਾਅਦ ਆ ਕੀ ਆ ਗਿਆ ਵੀਰੇ?
ਇਹ ਵੀਰੇ ਪੰਜ ਸੌ ਉਣੰਜਾ।
ਇਹਨਾਂ ਦਾ ਪੰਜ ਸੌ ਉਣੰਜਾ।
ਹਾਂਜੀ ਹਾਂਜੀ।
ਲਓ ਜੀ, ਪੰਜ ਸੌ ਉਣੰਜਾ 'ਚ ਤੁਹਾਨੂੰ ਮਿਲਣ ਵਾਲੀ ਹੈ ਇਹ ਵੈਰਾਈਟੀ। ਇਹ 'ਚੋਂ ਵੀ ਘੈਂਟ ਘੈਂਟ ਹੈ ਪੂਰੀ, ਦਿਖਾ ਦਿਓ।
ਆ ਲਓ ਜੀ।
ਆਹ ਲਓ ਜੀ, ਜਦ ਪੰਜ ਸੌ ਉਣੰਜਾ ਰੁਪਏ 'ਚ ਤੁਹਾਨੂੰ ਆਹ ਵੈਲੀ ਮਿਲੂਗੀ ਹਨਾ। ਇਹਨਾਂ ਦੀ ਕੁਆਲਿਟੀ ਵੀ ਫਾਈਨ ਹੈ। ਉਹ ਚਾਰ ਸੌ ਉਣੰਜਾ ਸੀ, ਇਹ ਪੰਜ ਸੌ ਉਣੰਜਾ।
ਆ ਲਓ।
ਤੇ ਇਹਨਾਂ ਦੀ ਵੈਰਾਈਟੀ, ਇਹਨਾਂ ਦੀ ਕੁਆਲਿਟੀ ਬੜੀ ਫਾਈਨ ਹੈ ਜੀ, ਬਹੁਤ ਘੈਂਟ ਹੈ। ਅਗਰ ਵਿਆਹ ਸ਼ਾਦੀ ਦਾ ਸਮਾਂ ਹੈ ਤਾਂ ਹੁਣ ਤੁਸੀਂ ਉਰੇ ਪਹੁੰਚੋ ਜ਼ਰੂਰ। ਰਾਈਡਰ ਸ਼ੂਜ਼ ਸੁਨਾਮ ਅੰਡਰਬ੍ਰਿਜ ਦੇ ਨੇੜੇ ਇਹਨਾਂ ਦੀ ਦੁਕਾਨ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਸੋਹਣੀ ਵੈਰਾਈਟੀ ਆ, ਬਹੁਤ ਸੋਹਣੇ ਸੋਹਣੇ ਲੈਦਰ ਸ਼ੂ ਨੇ, ਬਹੁਤ ਸੋਹਣੀ ਸੋਹਣੀ ਲੈਦਰ ਬੈਲੀਜ਼ ਨੇ। ਤਾਂ ਤੁਸੀਂ ਇੱਕ ਵਾਰ ਪਹੁੰਚੋ ਜ਼ਰੂਰ, ਤੁਹਾਡੇ ਮਨਪਸੰਦ ਦੇ ਸ਼ੂ, ਬੈਲੀ ਸਭ ਕੁਝ ਤੁਹਾਨੂੰ ਮਿਲਣ ਵਾਲਾ ਹੈ। ਤਾਂ ਬੜੇ ਸੋਹਣੇ ਸੋਹਣੇ ਕਲਰ ਨੇ, ਤਾਂ ਇੱਕ ਵਾਰ ਪਹੁੰਚੋ ਜ਼ਰੂਰ। ਲਓ ਜੀ, ਫਿਰ ਇੱਕ ਵੈਰਾਈਟੀ ਇਹਨਾਂ ਕੋਲੇ ਆਹ ਸ਼ੂਜ਼ ਨੇ, ਦੇਖ ਸਕਦੇ ਹੋ ਤੁਸੀਂ ਹਨਾ, ਸਪੋਰਟਸ ਟਾਈਪ। ਇਹ ਚਾਰ ਸੌ ਉਣੰਜਾ ਜਿਹੜੇ ਵੀ ਦਿਖ ਰਹੇ ਨੇ। ਆਹ ਤੁਸੀਂ ਦੇਖੋ, ਵੀਡੀਓ 'ਚ ਤੁਹਾਨੂੰ ਦਿਖਾ ਰਿਹਾ ਦੋਸਤੋ, ਸਿਰਫ ਚਾਰ ਸੌ ਉਣੰਜਾ ਰੁਪਏ ਦੇ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਵਿਆਹ ਸ਼ਾਦੀ ਦਾ ਸਮਾਂ ਹਰ ਇੱਕ ਬੰਦੇ ਨੂੰ ਲੋੜ ਹੁੰਦੀ ਹੈ, ਹਰ ਇੱਕ ਬੰ- ਅ, ਬੰਦਾ ਕਹਿੰਦਾ ਵੀ ਆਪਾਂ ਨਵੇਂ ਨਵੇਂ ਸ਼ੂ ਪਾ ਕੇ ਜਾਈਏ। ਤੇ ਦੋਸਤੋ, ਇਹ ਕਿੰਨੇ ਦੀ ਆ? ਨੌ ਸੌ ਨੜਿਨਵੇਂ।
ਹਾਂਜੀ ਹਾਂਜੀ।
ਇਹ ਨੌ ਸੌ ਨੜਿਨਵੇਂ, ਤੁਸੀਂ ਦੇਖ ਸਕਦੇ ਹੋ, ਬੜੇ ਅ, ਸੋਹਣੇ ਸੋਹਣੇ ਸ਼ੂ ਨੇ, ਨੌ ਸੌ ਨੜਿਨਵੇਂ ਦੇ ਨੇ ਇਹ ਪੂਰੇ, ਜਿਹੜੇ ਵੀ ਤੁਹਾਨੂੰ ਅ, ਦਿਖ ਰਹੇ ਨੇ। ਦੇਖ ਸਕਦੇ ਹੋ, ਬੜੇ ਘੈਂਟ ਨੇ ਪੂਰੇ, ਹਨਾ, ਜਿਵੇਂ ਇੱਕ ਵਧੀਆ ਬ੍ਰਾਂਡ ਦੀ ਲੁੱਕ ਦਿੰਦੇ ਨੇ ਜੀ ਪੂਰੇ। ਆਹ ਦੇਖ ਸਕਦੇ ਹੋ ਤੁਸੀਂ, ਸਿਰਫ ਨੌ ਸੌ ਨੜਿਨਵੇਂ। ਲਓ ਜੀ, ਨੌ ਸੌ ਨੜਿਨਵੇਂ ਚ ਸੋਹਣੇ ਸੋਹਣੇ ਬੂਟ ਅ, ਖਰੀਦਣ ਲਈ ਤੁਸੀਂ ਅ, ਪਹੁੰਚੋ ਰਾਈਡਰ ਸ਼ੂਜ਼ ਸੁਨਾਮ।